ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਸ ਵੇਲੇ ਆਪਾਂ ਪਠਾਨਕੋਟ ਦੇ ਡੀਸੀ ਦਫ਼ਤਰ ਦੇ ਬਾਹਰ ਮੌਜੂਦ ਹੈਗੇ ਆ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਵਾਲੇ ਪਾਸੋਂ ਅਤੇ ਪ੍ਰਦਰਸ਼ਨ ਕੀਤਾ ਜਾ ਰਿਹਾ। ਪਿਛਲੇ ਤਿੰਨ ਦਿਨ ਤੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ। ਪਹਿਲੇ ਇਹਨਾਂ ਨੇ ਆਪਣੇ ਡਿਪਾਰਟਮੈਂਟ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ, ਤਾਂ ਅੱਜ ਡੀਸੀ ਦਫ਼ਤਰ ਦੇ ਬਾਹਰ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਮੁਲਾਜ਼ਮਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਵੱਲੋਂ ਜੋ ਵਾਅਦੇ ਇਹਨਾਂ ਨਾਲ ਕੀਤੇ ਗਏ ਸੀਗੇ, ਉਹ ਪੂਰੇ ਨਹੀਂ ਕੀਤੇ ਗਏ। ਨਾਲ ਦੀ ਨਾਲ ਜਿਹੜੀ ਮੰਗਾਂ ਇਹਨਾਂ ਦੀ ਹੈਗੀਆਂ, ਉਹ ਨਹੀਂ ਮੰਨੀਆਂ ਜਾ ਰਹੀਆਂ। ਇਸ ਕਰਕੇ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਕਿ ਜਦੋਂ ਤੱਕ ਸਰਕਾਰ ਉਹਨਾਂ ਦੀ ਮੰਗਾਂ ਨਹੀਂ ਮੰਨਦੀ ਤੇ ਸੰਘਰਸ਼ ਇਦਾਂ ਹੀ ਜਾਰੀ ਰਹੇਗਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਪ੍ਰਦਰਸ਼ਨਕਾਰੀਆਂ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ ਇਸ ਪ੍ਰਦਰਸ਼ਨ ਦੇ ਦੌਰਾਨ। ਹਾਂਜੀ ਭਾਈ, ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਹੈਗੀ ਮੰਗਾਂ?
ਸਰ, ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਹੀ ਕੀਤੇ ਜਾ ਰਿਹਾ ਹੈ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਵੱਲੋਂ ਪੰਜਾਬ ਸਰਕਾਰ ਦੀਆਂ ਲੋਕ ਮਾਰੂ, ਮੁਲਾਜ਼ਮ ਮਾਰੂ ਨੀਤੀਆਂ ਦੇ ਵਿਰੁੱਧ ਦੋ, ਤਿੰਨ ਤੇ ਚਾਰ ਦਸੰਬਰ ਨੂੰ ਪੂਰੇ ਪੰਜਾਬ ਦੇ ਵਿੱਚ ਹੀ ਸੰਘਰਸ਼ ਪ੍ਰੋਗਰਾਮ ਕਰਨ ਦੇ ਜਿਹੜੇ ਸੱਦੇ ਸੀਗੇ ਦਿੱਤੇ ਗਏ ਹੈ। ਸੋ ਉਸੇ ਲੜੀ ਦੇ ਵਜੋਂ ਹੀ ਦੋ ਅਤੇ ਤਿੰਨ ਤਰੀਕ ਨੂੰ ਅਸੀਂ ਆਪਣੇ ਆਪਣੇ ਡਿਪਾਰਟਮੈਂਟਾਂ ਦੇ ਦਫ਼ਤਰਾਂ ਦੇ ਅੱਗੇ ਰੋਸ ਪ੍ਰਦਰਸ਼ਨ ਕੀਤਾ ਹੈ। ਸੋ ਅੱਜ ਚਾਰ ਤਰੀਕ ਦਾ ਜਿਹੜਾ ਪ੍ਰੋਗਰਾਮ ਹੈ, ਇਹ ਅੱਜ ਸਾਡਾ ਜ਼ਿਲ੍ਹਾ ਹੈੱਡਕੁਆਟਰ ਡੀਸੀ ਆਫਿਸ ਦੇ ਸਾਹਮਣੇ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ। ਸੋ ਸੱਤਾ 'ਚ ਆਉਣ ਤੋਂ ਪਹਿਲਾਂ ਪੰਜਾਬ ਦੀ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਬੜੇ ਵੱਡੇ ਵੱਡੇ ਵਾਅਦੇ ਸਾਡੇ ਨਾਲ ਕਰਕੇ ਆਈ ਸੀ। ਪੰਜਾਬ ਦਾ ਮੁੱਖ ਮੰਤਰੀ ਜਦੋਂ ਕਿਤੇ ਸਾਡਾ ਕੋਈ ਰੈਲੀ, ਰੋਸ ਪ੍ਰਦਰਸ਼ਨ ਹੁੰਦਾ ਸੀਗਾ, ਉੱਥੇ ਸਾਡੇ ਨਾਲ ਵਿੱਚ ਬਹਿ ਕੇ ਗੱਲ ਕਹਿੰਦਾ ਸੀ ਕਿ ਜਦੋਂ ਮੇਰੀ ਸਰਕਾਰ ਆ ਗਈ, ਮੇਰੇ ਕੋਲ ਹਰਾ ਪੈਨ ਆ ਗਿਆ, ਉਹ ਸਭ ਤੋਂ ਪਹਿਲਾਂ ਤੁਹਾਨੂੰ ਪੱਕਾ ਕਰਨ ਚ ਚਲਾਇਆ ਜਾਏਗਾ। ਪਰ ਅੱਜ ਚਾਰ ਸਾਲ ਇਸ ਸਰਕਾਰ ਨੂੰ ਹੋਣ ਜਾ ਰਹੇ ਹੈ, ਪਰ ਇਸ ਸਰਕਾਰ ਨੇ ਮਸਲੇ ਹੱਲ ਕਰਨੇ ਤਾਂ ਬੜੀ ਦੂਰ ਦੀ ਗੱਲ ਹੈ, ਬਹਿ ਕੇ ਗੱਲ ਸੁਣਨੀ ਵੀ ਸਾਡੀ ਮੁਨਾਸਬ ਨਹੀਂ ਸਮਝੀ। ਚੌਂਤੀ ਪੈਂਤੀ ਵਾਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਲਿਖਤੀ ਮੀਟਿੰਗਾਂ ਦੇ ਕੇ ਇੱਕ ਵੀ ਮੀਟਿੰਗ ਜਿਹੜੀ ਆ ਉਹ ਬਹਿ ਕੇ ਨਹੀਂ ਕੀਤੀ ਗਈ। ਸੋ ਅੱਜ ਪੂਰੇ ਪੰਜਾਬ ਦੇ ਕੱਚੇ ਮੁਲਾਜ਼ਮ ਜਿਹੜੇ ਆ ਉਹ ਸੜਕਾਂ ਤੇ ਉਤਰੇ ਹੋਏ ਆ। ਜੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਕਰਦੀ ਤੇ ਇਸ ਤੋਂ ਵੀ ਤਿੱਖੇ ਰੋਸ ਪ੍ਰਦਰਸ਼ਨ ਨੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਕੀਤੇ ਜਾਣਗੇ।
ਹਾਂਜੀ, ਜੋ ਅੱਜ ਦਾ ਪ੍ਰੋਗਰਾਮ ਹੈ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਹੇਠਾਂ ਤਿੰਨ ਦਿਨ ਤੋਂ ਚੱਲ ਰਿਹਾ। ਅੱਜ ਤੀਸਰਾ ਦਿਨ ਦਾ ਰੂਪ ਹੈ। ਇਹ। ਦੋ ਦਿਨ ਤਾਂ ਅਸੀਂ ਆਪਣੇ ਆਪਣੇ ਵਿਭਾਗੀ ਦਫ਼ਤਰਾਂ ਦੇ ਵਿੱਚ ਲਾਏ, ਅੱਜ ਤੀਸਰਾ ਦਿਨ ਡੀਸੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕਰਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਔਰ ਡੀਸੀ ਸਾਹਿਬ ਨੂੰ ਸੁਣਾਉਣੀ ਕਰਕੇ ਆਏ ਹਾਂ ਵੀ ਜੇ ਸਰਕਾਰ ਸਾਡਾ ਮਸਲਾ ਹੱਲ ਨਾ ਕਰੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਤਿੱਖਾ ਕਰਾਂਗੇ ਔਰ ਉਹਦੇ ਬਾਅਦ ਅਸੀਂ ਰੋਡ ਸ਼ਹਿਰ ਦੇ ਵਿੱਚ ਰੋਡ ਪ੍ਰਦਰਸ਼ਨ ਕਰਨਾ ਹੈ। ਆਹ ਦੂਰ ਕੀ ਹੋਣਾ ਹੀ ਹੈ, ਜੋ ਵੋਟਾਂ ਹੈ ਇਹਦੀਆਂ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪਰਿਸ਼ਦ ਦੀਆਂ, ਇਹਦਾ ਇਹਨਾਂ ਦੇ ਵਿੱਚ ਵਿਰੋਧ ਹੋਣਾ। ਇਹਨਾਂ ਦੇ ਇੱਥੇ ਪਤਾ ਲੱਗ ਜਾਣਾ ਵੋਟਾਂ ਦੇ ਵਿੱਚ ਹੀ ਵੀ ਜੋ ਕੱਚੇ ਮੁਲਾਜ਼ਮਾਂ ਦਾ ਅਸੀਂ ਕੁਛ ਨਹੀਂ ਕੀਤਾ, ਸਾਨੂੰ ਇਸ ਵੋਟਾਂ ਦੀ ਹਾਰ ਮਿਲੀ ਹੈ। ਔਰ ਅਸੀਂ ਸਰਕਾਰ ਨੂੰ ਚੇਤਾਵਨੀ ਕਰਦੇ ਹਾਂ ਵੀ ਇੰਨੀ ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜ ਰਹੀ ਹੈ, ਇੱਕ ਵਾਰੀ ਸਾਡੇ ਨਾਲ ਬੈਠ ਕੇ ਗੱਲ ਤੇ ਕਰੇ। ਇਹੋ ਹੀ ਸਰਕਾਰ ਹੈ ਜੋ ਆਉਣ ਤੋਂ ਪਹਿਲਾਂ ਇੱਕ ਕਹਿੰਦੀ ਵੀ ਹਰਾ ਪੈਨ ਚਲਾਵਾਂਗੇ, ਮੁਲਾਜ਼ਮ ਕੋਈ ਨਾ ਜੋ ਸ਼ਾਮਾਂ ਨੂੰ ਕਰਕੇ ਤੇ ਮਤਲਬ ਕਰਕੇ ਘਰ ਭੇਜਾਂਗੇ। ਉਹੀ ਸਰਕਾਰ ਅੱਜ ਕੋਈ ਗੱਲ ਨਹੀਂ ਸੁਣ ਰਹੀ। ਇਹ ਸਾਨੂੰ ਮਜਬੂਰ ਕਰਤਾ ਸੜਕਾਂ ਉਤਰਨ ਵਾਸਤੇ। ਇੱਕ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਆਉਣ ਵਾਲੇ ਸਮੇਂ ਵਿੱਚ ਸਾਡਾ ਮਸਲਾ ਹੱਲ ਨਾ ਹੋਇਆ, ਅਸੀਂ ਸੰਘਰਸ਼ ਨੂੰ ਤਿੱਖਾ ਕਰਾਂਗੇ।